ਸਰ, ਕੀ ਨਾਮ ਆ ਔਰ ਕੀ ਕਹਿਣਾ ਚਾਹੋਗੇ, ਕਿਉਂਕਿ ਇੱਕ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ ਕਿ ਜਿਹੜੀਆਂ ਸਰਕਾਰੀ ਬੱਸਾਂ, ਉਹਨਾਂ ਦੇ ਵਿੱਚ 52 ਸਵਾਰੀਆਂ ਹੀ ਜਿਹੜੀਆਂ ਸਫ਼ਰ ਕਰਨਗੀਆਂ।
ਸਰ, ਮੇਰਾ ਨਾਮ ਹਰਦੀਪ ਸਿੰਘ ਧਾਲੀਵਾਲ, ਫਰੀਦਕੋਟ ਡਿਪੂ ਤੋਂ ਸੈਕਟਰੀ। ਸਰ, ਸਰਕਾਰ ਵੱਲੋਂ ਸਾਡੇ ਮਾਣਯੋਗ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ, ਉਹਨਾਂ ਵੱਲੋਂ ਹੀ ਆਇਆ ਬਿਆਨ ਵੀ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਬਿਠਾਈਆਂ ਜਾਣ। ਅਸੀਂ ਵੀ ਡਰਾਈਵਰ ਕੰਡਕਟਰ ਜਿਹੜੇ ਸਾਡੇ ਡਿਊਟੀ ਕਰਦੇ ਆ ਜੀ, ਜੇ ਬੱਸ ਦੇ ਵਿੱਚ ਵੱਧ ਸਵਾਰੀਆਂ ਚੜ੍ਹਾਉਂਦੇ ਆ, ਜੇ ਕੋਈ ਬੱਸ ਦੇ ਵਿੱਚ ਸਵਾਰੀ ਡਿੱਗ ਪੈਂਦੀ ਆ, ਉਹਦਾ ਡਰਾਈਵਰ ਕੰਡਕਟਰ ਨੂੰ ਹੀ ਖਮਿਆਜ਼ਾ ਭੁਗਤਣਾ ਪੈਂਦਾ ਜੀ। ਡਰਾਈਵਰ ਕੰਡਕਟਰ 'ਤੇ ਉਸ ਚੀਜ਼ ਦਾ ਪਰਚਾ ਹੁੰਦਾ ਅਤੇ ਜੇ ਡਰਾਈਵਰ ਕੰਡਕਟਰ ਨੂੰ ਉਸਦਾ ਜੁਰਮਾਨਾ ਕੀਤਾ ਜਾਂਦਾ। ਜੇ ਰਾਹ ਦੇ ਵਿੱਚ ਗੱਡੀ ਸਾਡੀ ਫੁੱਲ ਭਰੀ ਆ, ਜੇ ਟ੍ਰੈਫਿਕ ਵਾਲਿਆਂ ਨੇ ਕਿਤੇ ਰੋਕ ਲਈ ਵੀ ਓਵਰਲੋਡਿੰਗ ਲਈ ਜਾਂਦੇ ਆ, ਉਸਦਾ ਜੇ ਚਲਾਨ ਹੁੰਦਾ, ਉਹ ਡਰਾਈਵਰ ਕੰਡਕਟਰ ਨੂੰ ਭਰਨਾ ਪੈਂਦਾ ਜੀ, ਨਾ ਕਿ ਉਹ ਮਹਿਕਮਾ ਭਰਦਾ। ਉਸੇ ਹਰ ਥਾਂ 'ਤੇ ਡਰਾਈਵਰ ਕੰਡਕਟਰ ਨੂੰ ਗਲਤ ਮੰਨਿਆ ਜਾਂਦਾ ਜੀ। ਫਿਰ ਸਾਡੇ ਜਥੇਬੰਦੀ ਨੇ ਸਰ ਇਹੀ ਫੈਸਲਾ ਕਰਿਆ ਵੀ ਬੱਸ ਦੇ ਵਿੱਚ ਜਿੰਨੀਆਂ ਸੀਟਾਂ ਉਨੀਆਂ ਹੀ ਸਵਾਰੀਆਂ ਬਿਠਾਈਆਂ ਜਾਣ, ਓਵਰਲੋਡ ਨਾ ਚੜ੍ਹਾਈਆਂ ਜਾਣ, ਕਿਉਂਕਿ ਹਰ ਥਾਂ 'ਤੇ ਡਰਾਈਵਰ ਕੰਡਕਟਰ ਨੂੰ ਜ਼ਿੰਮੇਦਾਰ ਠਹਿਰਾਇਆ ਜਾਂਦਾ ਜੀ।
ਇਸ ਦਾ ਲਾਸ ਤਾਂ ਫਿਰ ਕਿਤੇ ਨਾ ਕਿਤੇ ਪੈ ਸਕਦਾ ਸਰਕਾਰ ਨੂੰ, ਕਿਉਂਕਿ ਜੇ ਸਵਾਰੀਆਂ ਘੱਟ ਹੋਣਗੀਆਂ ਤਾਂ, ਕਿਉਂਕਿ ਜੇ ਵੱਧ ਹੋਣਗੀਆਂ ਤਾਂ ਬੈਨੀਫਿਟ ਹੀ ਮਿਲਦਾ ਸਰਕਾਰ ਨੂੰ।
ਸਰ, ਇਸ ਦਾ ਲਾਸ ਅਸੀਂ ਮੰਨਦੇ ਹਾਂ ਵੀ ਸਾਡੇ ਮਹਿਕਮੇ ਨੂੰ ਇਸ ਚੀਜ਼ ਦਾ ਲਾਸ ਹੋਊਗਾ, ਪਰ ਇੱਕ ਮਹੀਨਾ ਪਹਿਲਾਂ ਅਸੀਂ ਨੋਟਿਸ ਆਪਣੇ ਮਹਿਕਮੇ ਨੂੰ ਦਿੱਤਾ ਹੋਇਆ ਜੀ, ਆਪਦੇ MD ਸਾਹਿਬ ਨੂੰ ਦਿੱਤਾ, ਟਰਾਂਸਪੋਰਟ ਮੰਤਰੀ ਸਾਹਿਬ, ਸਾਰਿਆਂ ਨੂੰ ਅਸੀਂ ਨੋਟਿਸ ਦਿੱਤੇ ਹੋਏ ਆ ਵੀ ਅਸੀਂ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਬਿਠਾਵਾਂਗੇ। ਪਰ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ PRTC ਦੀ ਮੈਨੇਜਮੈਂਟ ਨੇ ਸਾਡੇ ਤੱਕ ਅਜੇ ਤੱਕ ਰਾਬਤਾ ਨਹੀਂ ਕਾਇਮ ਕਰਿਆ ਜੀ, ਵੀ ਕੋਈ ਨਾ ਕੋਈ ਰਾਬਤਾ ਕਾਇਮ ਕਰਦੇ, ਕੋਈ ਨਾ ਕੋਈ ਰਾਹ ਲੱਭਦਾ ਜੀ। ਵੀ ਅਸੀਂ ਵੀ ਮੰਨਦੇ ਹਾਂ ਕਿ ਸਾਡਾ ਨੁਕਸਾਨ ਹੈਗਾ ਜੀ, ਪਰ ਮਹਿਕਮੇ ਨੇ ਕੋਸ਼ਿਸ਼ ਨਹੀਂ ਕਰੀ ਵੀ ਜਥੇਬੰਦੀ ਨਾਲ ਕੋਈ ਮੀਟਿੰਗ ਕਰੀਏ, ਵੀ ਇਹਦਾ ਕੋਈ ਸੋਲੂਸ਼ਨ ਲੱਭੀਏ ਜੀ।
ਕਈ ਅਜਿਹੇ ਇਲਾਕੇ ਵੀ ਹੈਗੇ ਜਿੱਥੇ ਰੂਟ ਘੱਟ ਹੈ, ਬੱਸਾਂ ਘੱਟ ਜਾਂਦੀਆਂ, ਉੱਥੇ ਸਵਾਰੀਆਂ ਵੱਧ ਹੁੰਦੀਆਂ, ਪਰ ਉਹਨਾਂ ਦਾ ਫਿਰ ਕੀ ਹੱਲ ਹੋਊਗਾ?
ਸਰ, ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਜੀ, ਪਿਛਲੇ ਕਈ ਸਾਲਾਂ ਤੋਂ ਮੰਗ ਕਰਦੇ ਆ ਰਹੇ ਹਾਂ, ਬੱਸਾਂ ਦੀ ਬਹੁਤ ਘਾਟ ਆ ਜੀ, ਵੀ ਨਵੀਆਂ ਬੱਸਾਂ ਵੱਧ ਤੋਂ ਵੱਧ 10,000 ਬੱਸ ਨਵੀਂ ਪਾਈ ਜਾਵੇ ਰੋਡਵੇਜ਼ ਅਤੇ ਪਨਬੱਸ PRTC ਦੇ ਵਿੱਚ, ਪਰ ਸਰਕਾਰ ਵੱਲੋਂ ਨਵੀਆਂ ਬੱਸਾਂ ਨਹੀਂ ਪਾਈਆਂ ਜਾ ਰਹੀਆਂ ਜੀ। ਅਸੀਂ ਜਿਹੜੇ ਵੀ ਪਬਲਿਕ ਆ ਜੀ, ਉਹਨਾਂ ਤੋਂ ਵੀ ਮਾਫੀ ਮੰਗਦੇ ਹਾਂ ਵੀ ਇਸ ਚੀਜ਼ ਦੇ ਕਰਕੇ ਪਬਲਿਕ ਨੂੰ ਵੀ ਕਹਿੰਦੇ ਹਾਂ ਤੁਸੀਂ ਸਾਡਾ ਸਾਥ ਦਿਓ, ਸਰਕਾਰ ਕੋਲੋਂ ਸਾਡੇ ਨਾਲ ਸਾਥ ਦਿਓ ਵੀ ਨਵੀਆਂ ਬੱਸਾਂ ਸਰਕਾਰ ਵੱਧ ਪਾਵੇ। ਜਿਹੜੇ ਟਾਈਮ ਮਿਸ ਪਏ ਆ ਸਰਕਾਰੀ, ਉਹ ਟਾਈਮ ਤਾਂ ਹੀ ਚੱਲਣਗੇ ਜੇ ਬੱਸਾਂ ਆਉਣਗੀਆਂ। ਬੱਸਾਂ ਦੀ ਬਹੁਤ ਘਾਟ ਆ ਜੀ, ਹਰ ਇੱਕ ਡਿਪੂ ਦੇ ਵਿੱਚ ਬਹੁਤ ਜ਼ਿਆਦਾ ਬੱਸਾਂ ਘੱਟ ਆ ਜੀ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਨਵੀਆਂ ਬੱਸਾਂ ਪਾਓ ਜੀ। ਡਰਾਈਵਰ ਕੰਡਕਟਰ ਨੂੰ ਹੀ ਖਮਿਆਜ਼ਾ ਭੁਗਤਣਾ ਪੈਂਦਾ ਜੀ। ਡਰਾਈਵਰ ਕੰਡਕਟਰ 'ਤੇ ਉਸ ਚੀਜ਼ ਦਾ ਪਰਚਾ ਹੁੰਦਾ ਅਤੇ ਜੇ ਡਰਾਈਵਰ ਕੰਡਕਟਰ ਨੂੰ ਉਸਦਾ ਜੁਰਮਾਨਾ ਕੀਤਾ ਜਾਂਦਾ। ਜੇ ਰਾਹ ਦੇ ਵਿੱਚ ਗੱਡੀ ਸਾਡੀ ਫੁੱਲ ਭਰੀ ਆ, ਜੇ ਟ੍ਰੈਫਿਕ ਵਾਲਿਆਂ ਨੇ ਕਿਤੇ ਰੋਕ ਲਈ ਵੀ ਓਵਰਲੋਡਿੰਗ ਲਈ ਜਾਂਦੇ ਆ, ਉਸਦਾ ਜੇ ਚਲਾਨ ਹੁੰਦਾ, ਉਹ ਡਰਾਈਵਰ ਕੰਡਕਟਰ ਨੂੰ ਭਰਨਾ ਪੈਂਦਾ ਜੀ, ਨਾ ਕਿ ਉਹ ਮਹਿਕਮਾ ਭਰਦਾ। ਉਸੇ ਹਰ ਥਾਂ 'ਤੇ ਡਰਾਈਵਰ ਕੰਡਕਟਰ ਨੂੰ ਗਲਤ ਮੰਨਿਆ ਜਾਂਦਾ ਜੀ। ਫਿਰ ਸਾਡੇ ਜਥੇਬੰਦੀ ਨੇ ਸਰ ਇਹੀ ਫੈਸਲਾ ਕਰਿਆ ਵੀ ਬੱਸ ਦੇ ਵਿੱਚ ਜਿੰਨੀਆਂ ਸੀਟਾਂ ਉਨੀਆਂ ਹੀ ਸਵਾਰੀਆਂ ਬਿਠਾਈਆਂ ਜਾਣ, ਓਵਰਲੋਡ ਨਾ ਚੜ੍ਹਾਈਆਂ ਜਾਣ, ਕਿਉਂਕਿ ਹਰ ਥਾਂ 'ਤੇ ਡਰਾਈਵਰ ਕੰਡਕਟਰ ਨੂੰ ਜ਼ਿੰਮੇਦਾਰ ਠਹਿਰਾਇਆ ਜਾਂਦਾ ਜੀ।
ਇਸ ਦਾ ਲਾਸ ਤਾਂ ਫਿਰ ਕਿਤੇ ਨਾ ਕਿਤੇ ਪੈ ਸਕਦਾ ਸਰਕਾਰ ਨੂੰ, ਕਿਉਂਕਿ ਜੇ ਸਵਾਰੀਆਂ ਘੱਟ ਹੋਣਗੀਆਂ ਤਾਂ, ਕਿਉਂਕਿ ਜੇ ਵੱਧ ਹੋਣਗੀਆਂ ਤਾਂ ਬੈਨੀਫਿਟ ਹੀ ਮਿਲਦਾ ਸਰਕਾਰ ਨੂੰ।
ਸਰ, ਇਸ ਦਾ ਲਾਸ ਅਸੀਂ ਮੰਨਦੇ ਹਾਂ ਵੀ ਸਾਡੇ ਮਹਿਕਮੇ ਨੂੰ ਇਸ ਚੀਜ਼ ਦਾ ਲਾਸ ਹੋਊਗਾ, ਪਰ ਇੱਕ ਮਹੀਨਾ ਪਹਿਲਾਂ ਅਸੀਂ ਨੋਟਿਸ ਆਪਣੇ ਮਹਿਕਮੇ ਨੂੰ ਦਿੱਤਾ ਹੋਇਆ ਜੀ, ਆਪਦੇ MD ਸਾਹਿਬ ਨੂੰ ਦਿੱਤਾ, ਟਰਾਂਸਪੋਰਟ ਮੰਤਰੀ ਸਾਹਿਬ, ਸਾਰਿਆਂ ਨੂੰ ਅਸੀਂ ਨੋਟਿਸ ਦਿੱਤੇ ਹੋਏ ਆ ਵੀ ਅਸੀਂ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਬਿਠਾਵਾਂਗੇ। ਪਰ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ PRTC ਦੀ ਮੈਨੇਜਮੈਂਟ ਨੇ ਸਾਡੇ ਤੱਕ ਅਜੇ ਤੱਕ ਰਾਬਤਾ ਨਹੀਂ ਕਾਇਮ ਕਰਿਆ ਜੀ, ਵੀ ਕੋਈ ਨਾ ਕੋਈ ਰਾਬਤਾ ਕਾਇਮ ਕਰਦੇ, ਕੋਈ ਨਾ ਕੋਈ ਰਾਹ ਲੱਭਦਾ ਜੀ। ਵੀ ਅਸੀਂ ਵੀ ਮੰਨਦੇ ਹਾਂ ਕਿ ਸਾਡਾ ਨੁਕਸਾਨ ਹੈਗਾ ਜੀ, ਪਰ ਮਹਿਕਮੇ ਨੇ ਕੋਸ਼ਿਸ਼ ਨਹੀਂ ਕਰੀ ਵੀ ਜਥੇਬੰਦੀ ਨਾਲ ਕੋਈ ਮੀਟਿੰਗ ਕਰੀਏ, ਵੀ ਇਹਦਾ ਕੋਈ ਸੋਲੂਸ਼ਨ ਲੱਭੀਏ ਜੀ।
ਕਈ ਅਜਿਹੇ ਇਲਾਕੇ ਵੀ ਹੈਗੇ ਜਿੱਥੇ ਰੂਟ ਘੱਟ ਹੈ, ਬੱਸਾਂ ਘੱਟ ਜਾਂਦੀਆਂ, ਉੱਥੇ ਸਵਾਰੀਆਂ ਵੱਧ ਹੁੰਦੀਆਂ, ਪਰ ਉਹਨਾਂ ਦਾ ਫਿਰ ਕੀ ਹੱਲ ਹੋਊਗਾ?
ਸਰ, ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਜੀ, ਪਿਛਲੇ ਕਈ ਸਾਲਾਂ ਤੋਂ ਮੰਗ ਕਰਦੇ ਆ ਰਹੇ ਹਾਂ, ਬੱਸਾਂ ਦੀ ਬਹੁਤ ਘਾਟ ਆ ਜੀ, ਵੀ ਨਵੀਆਂ ਬੱਸਾਂ ਵੱਧ ਤੋਂ ਵੱਧ 10,000 ਬੱਸ ਨਵੀਂ ਪਾਈ ਜਾਵੇ ਰੋਡਵੇਜ਼ ਤੇ ਪਨਬੱਸ PRTC ਦੇ ਵਿੱਚ, ਪਰ ਸਰਕਾਰ ਵੱਲੋਂ ਨਵੀਆਂ ਬੱਸਾਂ ਨਹੀਂ ਪਾਈਆਂ ਜਾ ਰਹੀਆਂ ਜੀ। ਅਸੀਂ ਜਿਹੜੇ ਵੀ ਪਬਲਿਕ ਆ ਜੀ, ਉਹਨਾਂ ਤੋਂ ਵੀ ਮਾਫੀ ਮੰਗਦੇ ਹਾਂ ਵੀ ਇਸ ਚੀਜ਼ ਦੇ ਕਰਕੇ ਪਬਲਿਕ ਨੂੰ ਵੀ ਕਹਿੰਦੇ ਹਾਂ ਤੁਸੀਂ ਸਾਡਾ ਸਾਥ ਦਿਓ, ਸਰਕਾਰ ਕੋਲੋਂ ਸਾਡੇ ਨਾਲ ਸਾਥ ਦਿਓ ਵੀ ਨਵੀਆਂ ਬੱਸਾਂ ਸਰਕਾਰ ਵੱਧ ਪਾਵੇ। ਜਿਹੜੇ ਟਾਈਮ ਮਿਸ ਪਏ ਆ ਸਰਕਾਰੀ, ਉਹ ਟਾਈਮ ਤਾਂ ਹੀ ਚੱਲਣਗੇ ਜੇ ਬੱਸਾਂ ਆਉਣਗੀਆਂ। ਬੱਸਾਂ ਦੀ ਬਹੁਤ ਘਾਟ ਆ ਜੀ, ਹਰ ਇੱਕ ਡਿਪੂ ਦੇ ਵਿੱਚ ਬਹੁਤ ਜ਼ਿਆਦਾ ਬੱਸਾਂ ਘੱਟ ਆ ਜੀ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਨਵੀਆਂ ਬੱਸਾਂ ਪਾਓ ਜੀ।